ਮਾਲ ਗੱਡੀ ਦੇ ਗਿਆਰਾਂ ਡੱਬੇ ਪਟੜੀ ਤੋਂ ਹੇਠਾਂ ਉਤਰ ਜਾਂਦੇ ਨੇ। ਬਹੁਤ ਵੱਡਾ ਹਾਦਸਾ ਵਾਪਰਿਆ। ਦੱਸਦੇ ਕਿ ਤੇਲੰਗਾਨਾ ਦੇ ਪੇਡਾਪੱਲੀ ਜ਼ਿਲ੍ਹੇ ਦੇ ਵਿੱਚ ਮਾਲ ਗੱਡੀ ਦੇ ਗਿਆਰਾਂ ਡੱਬੇ ਪਟੜੀ ਤੋਂ ਉਤਰ ਜਾਣ ਦੇ ਕਾਰਨ ਰੇਲ ਆਵਾਜਾਈ ਦੇ ਵਿੱਚ ਭਾਰੀ ਰੁਕਾਵਟ ਆਈ ਹੈ। ਜਾਣਕਾਰੀ ਦੇ ਮੁਤਾਬਕ ਗਾਜ਼ੀਆਬਾਦ ਤੋਂ ਅ, ਕਾਜ਼ੀਪੇਟ ਜਾ ਰਹੀ ਸੀਗੀ ਇਹ ਮਾਲ ਗੱਡੀ, ਲੋਹੇ ਦੀਆਂ ਕੋਇਲਾਂ ਲੈ ਕੇ ਜਾ ਰਹੀ ਸੀ, ਤਾਂ ਉਸ ਵੇਲੇ ਇਹ ਪੇਡਾਪੱਲੀ ਜ਼ਿਲ੍ਹੇ ਦੇ ਰਾਘਵਪੁਰ ਅਤੇ ਕਨਾਲ ਦੇ ਵਿਚਕਾਰ ਹਾਦਸਾਗ੍ਰਸਤ ਹੋ ਗਈ ਹੈ। ਇਸ ਹਾਦਸੇ ਤੋਂ ਬਾਅਦ ਕਈ ਘੰਟਿਆਂ ਤੱਕ ਟ੍ਰੇਨਾਂ ਫਸੀਆਂ ਰਹੀਆਂ, ਜਿਸ ਕਾਰਨ ਦਿੱਲੀ ਅਤੇ ਚੇਨਈ ਦੇ ਵਿਚਾਲੇ ਆਵਾਜਾਈ ਕਾਫੀ ਪ੍ਰਭਾਵਿਤ ਹੋਈ ਹੈ। ਅ, ਰੇਲਾਂ ਦੇ ਵਿੱਚ, ਬਾਕੀ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਵੀ ਕਾਫੀ ਅ, ਜਿਹੜੀ ਕਿ ਖੇਚਲ ਝੱਲਣੀ ਪਈ ਹੈ। ਦੱਸਦੇ ਕਿ ਮਾਲ ਗੱਡੀ ਦੇ ਗਿਆਰਾਂ ਡੱਬੇ ਪਟੜੀ ਤੋਂ ਉਤਰ ਜਾਣ ਦੇ ਕਾਰਨ ਦਿੱਲੀ ਚੇਨਈ ਅ, ਮੁੱਖ ਰੇਲਵੇ ਲਾਈਨ ਦੇ ਉੱਤੇ ਰੇਲ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਈ ਹੈ। ਨਾ ਸਿਰਫ ਸੁਪਰਫਾਸਟ ਐਕਸਪ੍ਰੈਸ ਟ੍ਰੇਨਾਂ ਬਲਕਿ ਐਕਸਪ੍ਰੈਸ ਪੈਸੇਂਜਰ ਟ੍ਰੇਨਾਂ ਅਤੇ ਹੋਰ ਮਾਲ ਗੱਡੀਆਂ ਵੀ ਪਟੜੀ ਤੋਂ ਅ, ਜਿਹੜੀ ਕਿ ਫਸੀਆਂ ਰਹੀਆਂ। ਇਸ ਦੌਰਾਨ ਯਾਤਰੀਆਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਕਈ ਟ੍ਰੇਨਾਂ ਦੀ ਰਫ਼ਤਾਰ ਬਹੁਤ ਧੀਮੀ ਹੋ ਗਈ ਹੈ ਤੇ ਉਹ ਅੱਧ ਵਿਚਾਲੇ ਹੀ ਰੁਕ ਗਈਆਂ, ਕਿਉਂਕਿ ਅੱਗੇ ਮਾਲ ਗੱਡੀ ਦੇ ਕਾਰਨ ਅ, ਜਿਹੜੀ ਕਿ ਹਾਦਸਾਗ੍ਰਸਤ ਹੋਣ ਕਰਕੇ ਮਾਲ ਗੱਡੀ ਦੇ ਤੇਰਾਂ ਡੱਬੇ ਹੇਠਾਂ ਉਤਰ ਜਾਂਦੇ ਨੇ ਪਟੜੀ ਤੋਂ, ਜਿਸ ਕਰਕੇ ਬਾਕੀ ਟ੍ਰੇਨਾਂ ਦੇ ਵਿੱਚ ਵੀ ਕਾਫੀ ਜਿਹੜੀ ਕੀ ਆ ਅ, ਰੁਕਾਵਟਾਂ ਆਈਆਂ ਨੇ। ਦੱਸਦੇ ਕਿ ਰੇਲਵੇ ਕਰਮਚਾਰੀਆਂ ਦੀ ਟੀਮ ਵੀ ਮੌਕੇ ਤੇ ਉੱਥੇ ਪਹੁੰਚ ਜਾਂਦੀ ਹੈ। ਹਾਦਸੇ ਤੋਂ ਬਾਅਦ ਰੇਲਵੇ ਪ੍ਰਸ਼ਾਸਨ ਨੂੰ ਘਟਨਾ ਦੀ ਸੂਚਨਾ ਮਿਲੀ ਹੈ, ਜਿਸ ਤੋਂ ਬਾਅਦ ਤੁਰੰਤ ਰੇਲਵੇ ਕਰਮਚਾਰੀਆਂ ਨੇ ਅ, ਦੀ ਟੀਮ ਜਿਹੜੀ ਕਿ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਮਜ਼ਦੂਰਾਂ ਨੇ ਅ, ਜਲਦੀ ਤੋਂ ਜਲਦੀ ਸੜਕ ਖੋਲ੍ਹਣ ਦੇ ਲਈ ਮੁਰੰਮਤ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅ, ਮੌਕੇ ਦੀਆਂ। ਹਾਲਾਂਕਿ ਇਸ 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 ਹਾਦਸੇ ਦੇ ਕਾਰਨ ਟ੍ਰੈਫਿਕ ਲੇਟ ਹੋਣ ਦੇ ਕਾਰਨ ਕਈ ਟ੍ਰੇਨਾਂ ਆਪਣੇ ਨਿਰਧਾਰਿਤ ਸਮੇਂ ਤੋਂ ਕਈ ਘੰਟੇ ਪਛੜ ਕੇ ਚੱਲਣ ਲੱਗੀਆਂ। ਯਾਤਰੀਆਂ ਦੀਆਂ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਰੇਲਵੇ ਪ੍ਰਸ਼ਾਸਨ ਨੇ ਅਗਲੇ ਕੁਝ ਘੰਟਿਆਂ ਦੇ ਵਿੱਚ ਇਸ ਹਾਦਸੇ ਦੇ ਨਾਲ ਨਜਿੱਠਣ ਦੇ ਲਈ ਕਈ ਕਦਮ ਚੁੱਕੇ ਨੇ। ਦੱਸਦੇ ਕਿ ਇਸ ਇਸ ਘਟਨਾ ਅ, ਰੇਲਵੇ ਦੀ ਜਿਹੜੀ ਕਿ ਅ, ਸੁਰੱਖਿਆ ਪ੍ਰਣਾਲੀ ਦੇ ਉੱਤੇ ਵੀ ਸਵਾਲ ਖੜੇ ਕਰਦੀ ਹੈ, ਕਿਉਂਕਿ ਮਾਲ ਗੱਡੀਆਂ ਦੇ ਵੱਡੇ ਹਾਦਸਿਆਂ ਦੇ ਕਾਰਨ ਯਾਤਰੀਆਂ ਅਤੇ ਮਾਲ ਗੱਡੀਆਂ ਦਾ ਸਮਾਂ ਅਤੇ ਮਾਲ ਦੋਵੇਂ ਪ੍ਰਭਾਵਿਤ ਹੁੰਦੇ ਨੇ। ਰੇਲਵੇ ਪ੍ਰਸ਼ਾਸਨ ਨੇ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਦੇਖਦੇ ਹੋਏ ਇਸ ਹਾਦਸੇ ਦੀ ਜਾਂਚ ਨੂੰ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਭਵਿੱਖ ਦੇ ਵਿੱਚ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ ਅਤੇ ਰੇਲਵੇ ਆਵਾਜਾਈ ਨੂੰ ਹੋਰ ਸੁਰੱਖਿਅਤ ਬਣਾਇਆ ਜਾ ਸਕੇ। ਦੱਸ ਦਈਏ ਕਿ ਇਸ ਮਹੀਨੇ ਹਜੇ ਹਫਤਾ ਵੀ ਨਹੀਂ ਹੋਇਆ ਸੀਗਾ ਕਿ ਅ, ਜਿਹੜਾ ਕਿ ਪਹਿਲਾਂ ਵੀ ਇੱਕ ਰੇਲ ਹਾਦਸਾ ਵਾਪਰਿਆ, ਜਿਸ ਦੇ ਵਿੱਚ ਅ, ਕਈ ਲੋਕ ਜ਼ਖਮੀ ਹੋਏ ਸੀਗੇ ਤੇ ਕੁਝ ਕੁ।